ਓਕੇ, ਸਤਿ ਸ੍ਰੀ ਅਕਾਲ, ਨਮਸਕਾਰ। Dainiksavera ਦਾ YouTube channel Savera Star Talks ਤੁਸੀਂ ਦੇਖ ਰਹੇ ਹੋ। ਮੇਰਾ ਨਾਮ pakpakdeepak ਔਰ ਸ਼ੋਅ ਦਾ ਨਾਮ ਹੈ ਓ ਤੇਰੀ ਦੀ। ਔਰ ਕਮਾਲ ਦੀ ਗੱਲ ਇਹ ਹੈ ਕਿ ਓ ਤੇਰੀ ਦੀ ਸ਼ੋਅ ਵਿੱਚ ਅੱਜ pakpakdeepak ਨਹੀਂ ਬੋਲੇਗਾ। ਅੱਜ ਬੋਲਣਗੇ ਪੰਜਾਬ ਦੇ ਉਹ ਲੋਕੀ ਜੋ ਕਈ ਪਾਰਟੀਆਂ ਤੋਂ ਨਾਰਾਜ਼ ਨੇ, ਕਈ ਪਾਰਟੀਆਂ ਤੋਂ ਬਹੁਤ ਖੁਸ਼ ਨੇ। ਪੰਜਾਬ ਦੇ ਲੋਕੀ ਕਿਹੜੀ ਸਰਕਾਰ ਚਾਹੁੰਦੇ ਨੇ ਔਰ ਕਿਹੜੀ ਸਰਕਾਰ ਤੋਂ ਬਹੁਤ ਜ਼ਿਆਦਾ ਦੁਖੀ ਨੇ। ਅਸੀਂ ਪੰਜਾਬ ਦੇ ਕੋਨੇ-ਕੋਨੇ 'ਚ ਗਏ ਔਰ ਲੋਕਾਂ ਤੋਂ ਪੁੱਛਿਆ, ਉਹਨਾਂ ਨੇ ਕੀ ਕਿਹਾ, ਸੁਣੋ ਉਹ ਤੇਰੀ ਵੇਚ।
ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਆ ਤੇ ਇਹਨਾਂ ਨੇ ਅਕਾਲੀਆਂ ਨੇ ਕਰਾਈ ਆ।
ਕੈਪਟਨ ਹੋਣਾ ਨੇ ਜਿੰਨੇ ਵੀ ਕੰਮ ਕੀਤੇ, ਜਿੰਨੀ ਸਾਡੀ ਪਬਲਿਕ ਮੰਡੀਰ ਸੀ ਕੋਹ ਉਦੋਂ ਮਰਵਾਤੀ ਆ ਚੁਰਾਸੀ ਚ।
ਨਾ ਤੇ ਆਪ ਨੇ ਆਪਣਾ ਕੋਈ ਰੱਖਿਆ ਸਹੀ ਉਹਦਾ ਸਿਸਟਮ ਜਿਹੜਾ ਹੈਗਾ ਕੋਈ ਵੀ।
Goodbye Badals.
ਸਾਡਾ ਪਹਿਲਾਂ ਪ੍ਰੋਗਰਾਮ ਇਹ ਆ ਬਈ ਕੋਈ ਜਿੱਤੇ ਚਾਹੇ ਹਾਰੇ, ਅਸੀਂ ਅਕਾਲੀਆਂ ਨੂੰ ਵੋਟ ਪਾਉਂਦੇ ਆ।
ਦੇਖੋ ਜੀ, ਗੁਰੂ ਘਰੋਂ ਆਇਆ ਮੈਂ ਤਾਂ ਇਹ ਅਰਦਾਸ ਕਰਦਾ ਵੀ ਕੈਪਟਨ ਸਾਹਿਬ ਮੁੱਖ ਮੰਤਰੀ ਬਣ ਜਾਣ, ਅਸੀਂ ਬਚੇ ਰਵਾਂਗੇ।
ਸਰਕਾਰ ਤਾਂ ਅਕਾਲੀਆਂ ਦੀ ਆਈ, ਸਾਡਾ ਤਾਂ ਬੇੜਾ ਹੀ ਬਿਠਾ ਦਿੱਤਾ ਇਹਨੇ। ਕੋਈ ਪਿੰਡ ਦੇ ਵਿੱਚ ਕੰਮ ਨਹੀਂ ਹੋਇਆ, ਨਾ ਕੋਈ ਸਾਡੇ ਪਾਈਪਲਾਈਨ ਪਾਈ ਆ, ਨਾ ਕੋਈ ਰੋਡ ਬਣਿਆ ਆ, ਟੁੱਟੇ ਰੋਡ ਆ, ਗੱਡੀ ਸਾਡੀ ਨਹੀਂ ਕੋਈ ਚੱਲਦੀ ਤੇ ਜਿੰਨੇ ਕੇਸ ਹੋਏ ਸਾਡੇ ਥਾਣਿਆਂ ਤੇ ਹੋਏ, ਅਕਾਲੀਆਂ ਨਹੀਂ ਕਰਾਏ ਆ।
ਕਾਂਗਰਸ ਵੀ ਲਿਆ ਕੇ ਦੇਖ ਲਈ ਤੇ ਅਕਾਲੀ ਵੀ ਲਿਆ ਕੇ ਦੇਖ ਲੈ, ਹੁਣ ਆਮ ਨੂੰ ਨਵੇਂ ਬੰਦੇ ਨੂੰ ਪਾਰਟੀ ਦਿਓ।
ਅਸੀਂ ਉਹ ਬਾੜਿਆਂ 'ਚ ਬੈਠੇ ਆ, ਧੱਕੇਸ਼ਾਹੀ ਹੋਣ ਡਈ ਆ ਸਾਡੇ ਨਾਲ।
ਮੋਦੀ ਕੁਛ ਨਾ ਕੁਛ ਤੇ ਕਰ ਹੀ ਰਿਹਾ ਨਾ ਇੰਡੀਆ ਨੂੰ ਸਪੋਰਟ ਕਰਨ ਲਈ, ਨਾਲੇ ਬੈਟਰ ਕਰਨ ਲਈ, ਤੇ ਉਹਨੂੰ ਜੇ ਪੰਜਾਬ 'ਚ ਵੀ ਉਹੀ ਸਰਕਾਰ ਰਹੇਗੀ ਤਾਂ ਹੀ ਕੋਈ ਫਾਇਦਾ, ਤਾਂ ਹੀ ਸੈਂਟਰ ਵਾਲਾ ਵੀ ਕੋਈ ਕਰ ਸਕੇਗਾ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਜਿਹੜਾ ਆ ਜਾਵੇ ਆਪਾਂ ਨੂੰ ਬਾਬਾ ਦੇਣਾ ਕਿਸੇ ਨੇ ਕੁਛ ਨਹੀਂਗਾ, ਆਪਣੀਆਂ ਕਰਕੇ ਖਾਣੀ ਪੈਣੀ ਹੈ।
ਕੋਈ ਯਾਦਗਾਰ ਸੀਗੀ ਸਿੱਖਾਂ ਦੀ ਇੱਥੇ? ਉਹ ਚਾਰ ਖੜੀਆਂ, ਇੱਕ ਬਾਲਮੀਕਾਂ ਦੀ ਬਣਾਏ ਖੜੇ ਕਰਤੇ।
aamadmiparty ਬਾਈ। ਪੰਜਾਂ ਸਾਲਾਂ ਵਿੱਚ ਪਹਿਲੋਂ ਤਾਂ ਕੁਛ ਨਹੀਂ ਹੋ ਰਿਹਾ ਸੀ, ਹੁਣ ਜਦੋਂ ਕਿ ਵੋਟਾਂ ਆ ਗਈਆਂ ਤੇ ਇਹਨਾਂ ਸਭ ਕੁਝ ਰਾਹ ਰੂ ਬਣਾਉਣੇ ਸ਼ੁਰੂ ਕਰ ਦਿੱਤੇ।
People dying, people losing, mother losing son, the sister losing brothers, and brother losing sisters here, no clue. You see my town also? People getting killed, and there is no defense for the girls. And that's why these government all failure. Congress failure already, and Akalis die now, they're already finished.
ਆਹ ਸਿਲੰਡਰਾਂ ਦੀ ਸਕੀਮ ਆਈ ਆ, ਜਿਹੜੇ ਜਿਨ੍ਹਾਂ ਤੋਂ ਹੈ ਨਹੀਂਗੇ ਉਹਨਾਂ ਨੂੰ ਦਿੱਤੇ ਨੇਗੇ ਤੇ ਜਿਨ੍ਹਾਂ ਤੋਂ ਹੈਗੇ ਆ ਉਹਨਾਂ ਨੂੰ ਡਬਲ ਡਬਲ ਦੇ ਦਿੱਤੇ ਆ ਜੀ।
ਮੈਂ ਤਾਂ ਆਮ ਆਦਮੀ ਨੂੰ ਵੋਟ ਪਾਉਣਾ।
ਉਹ ਇਹ ਨਹੀਂ ਚਾਹੀਦੇ, ਇਹ ਨਹੀਂ ਚਾਹੀਦੇ, ਇਹਨਾਂ ਦਾ ਨਾਮ ਹੀ ਨਹੀਂ ਲੈਣਾ।
ਲੋਕਾਂ ਦੀ ਤਾਂ ਪਿੰਡੀ ਦੋ ਹੀ ਦੋ ਹੀ ਵਾਰੀ ਤਿੰਨੀ ਤਿੰਨੀ ਵਾਰੀ ਕਲੋਨੀਆਂ ਮਿਲ ਗਈਆਂ, ਸਾਡੇ ਪਿੰਡ ਕੁਛ ਵੀ ਨਹੀਂ। ਬਾਦਲ ਮੈਨੂੰ ਇਸ ਗੱਲੋਂ ਮਾੜਾ ਲੱਗਦਾ।
ਉਹਨਾਂ ਦੇ ਮੋਟਰਾਂ ਦੇ ਬਿੱਲ ਕਹਿੰਦੇ ਮਾਫ ਆ, ਆ ਟੈਂਕੀ ਦੇ ਬਿੱਲ ਲੈਂਦੇ ਮਾੜਿਆਂ ਤੋਂ, ਤੇ ਇਹ ਮੋਟਰਾਂ ਦੇ ਮਾਫ ਇਹਨਾਂ ਕਾਹਦੇ ਬਿੱਲ ਆ ਬਾਦਲ ਨੇ ਕੀਤੇ?
ਜਿਹੜੀ ਮੌਜੂਦਾ ਸਰਕਾਰ ਆ, ਇਹਨੇ ਜਿੰਨਾ ਪੰਜਾਬ ਨੂੰ ਬਰਬਾਦ ਕੀਤਾ, ਸਿਰਫ ਕੈਪਟਨ ਹੀ ਇੱਕ ਐਸਾ ਇਨਸਾਨ ਆ ਜਿਹੜਾ ਦੁਬਾਰਾ ਪੰਜਾਬ ਨੂੰ ਖੁਸ਼ਹਾਲੀ ਤੇ ਲਿਆ ਸਕਦਾ।
ਅਸੀਂ ਜੇ ਇਹਨੂੰ ਸ਼ੁਰੂ ਤੋਂ ਪਾਉਂਦੇ ਆ ਅਕਾਲੀਆਂ ਨੂੰ, ਉਹਨਾਂ ਨੂੰ ਪਾਉਣੀ ਅਸੀਂ।
ਇੱਕ ਬੰਦੇ ਕੋ ਆਪਣਾ ਘਰ ਹੀ ਮਸਾਂ ਚਲਾਇਆ ਜਾਂਦਾ। ਬਾਦਲ ਸਾਹਿਬ ਐਡਾ ਵੱਡਾ ਪੰਜਾਬ ਚਲਾਉਂਦੇ ਆ, ਫੇਰ ਵੀ ਲੋਕ ਉਹਨਾਂ ਨੂੰ ਕਹੀ ਜਾਂਦੇ ਉਹ ਮਾੜਾ ਮਾੜਾ। ਕੀ ਉਹਨਾਂ ਨੇ ਮਾੜਾ ਕੀਤਾ?
ਹਲੇ ਤੱਕ ਤਾਂ ਕਿਸੇ ਨੇ ਕੋਈ ਕੰਮ ਚੱਜ ਦਾ ਕੀਤਾ ਨਹੀਂ। ਨੋਟਬੰਦੀ ਦਾ ਰੋਲਾ ਸਾਰੇ ਸੁਣਾਈ ਜਾਂਦੇ ਪਏ ਆ।
ਇਹ ਜੀ ਅਕਾਲੀਆਂ ਨੇ ਕੀਤਾ, ਖੱਜਲ ਖਰਾਬ ਆ। ਜਿੱਥੇ ਜਾਈਦਾ ਉੱਥੇ ਜਾ ਕੇ ਕਹਿੰਦਾ ਜੀ ਫਲਾਣੇ ਨੂੰ ਮਿਲੋ, ਫਲਾਣੇ ਨੂੰ ਮਿਲੋ। ਇਹ ਪੈਸਾ ਹੀ ਚਾਹੀ ਜਾਂਦੇ ਸਾਨੂੰ, ਪੈਸਾ ਦਿਓ। ਨਾ ਕੋਈ ਇਹਨਾਂ ਨੇ ਸੜਕ ਬਣਾਈ ਆ, ਨਾ ਕੋਈ ਗੱਲ, ਨਾ ਕੋਈ ਬਾਤ।
ਕੈਪਟਨ ਦੀ ਚਾਹੀਦੀ।
ਕੈਪਟਨ ਕਾ ਕੈਪਟਨ ਕਦੇ ਪਾਈ ਹੀ ਨਹੀਂ। ਕੋਈ ਕੰਮ ਸਵਾਰਿਆ ਹੋਵੇ ਤਾਂ ਫੇਰ ਹੀ ਹੈ ਕੋਈ ਗੱਲ।
ਅਕਾਲੀ ਬੰਦੇ ਮਾਰ ਛੱਡਦੇ ਛੇਤੀ, ਇੱਕ ਦੂਜੇ ਨੂੰ ਢਾ ਲੈਂਦੇ ਇੱਕਦਮ, ਡਰਦੇ ਆ ਉਹਨਾਂ ਤੋਂ।
ਅਸੀਂ ਅਕਾਲੀ ਸਰਕਾਰ ਨੂੰ ਤਾਂ ਨਹੀਂ ਵੈਸੇ ਚਾਹੁੰਦੇ, ਅਸੀਂ ਚਾਹੁੰਦੇ ਆ ਜਾਂ ਆਪ ਆ ਜਾਵੇ ਜਾਂ ਕਾਂਗਰਸ ਆ ਜਾਵੇ। ਵੈਸੇ ਕਾਂਗਰਸ ਆ ਜਾਵੇ ਤਾਂ ਵਧੀਆ, ਕਾਂਗਰਸ ਵਧੀਆ ਆ।
ਇਸ ਕਾਂਗਰਸ ਵਾਲੇ ਹੁੰਦੇ ਤਾਂ ਅੱਜ ਤਾਈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ ਨਹੀਂ ਸੀ ਇਹ।
ਜੇ ਜਿਹੇ ਤਰ੍ਹਾਂ ਦੇ ਖੂਹ ਨੂੰ ਰਾਹ ਬਣ ਜਾਵੇ, ਉਹ ਡਿਵੈਲਪਮੈਂਟ ਨਹੀਂ ਹੁੰਦੀ। ਲੋਕਾਂ ਦੇ ਜਿਹੜੇ ਚੁੱਲ੍ਹੇ ਠੰਡੇ ਹੋ ਗਏ, ਉਹ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੁਹਾਨੂੰ ਨਹੀਂ ਪਤਾ। ਨਹੀਂ, ਇਹ ਚੰਗੀ ਸਰਕਾਰ, ਇਹ ਜਾਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਛੇਤੀ ਛੇਤੀ ਚੱਲ ਜਾਣੀ।
ਬਾਦਲ ਨੂੰ ਅਸੀਂ ਆਪ ਹੀ ਸੀਸਾਂ ਦਿੰਦੇ ਆ, ਆ ਬੰਦਾ ਵਧੀਆ ਔਰ ਉਹਦੀ ਸਰਕਾਰ ਸਾਰਿਆਂ ਨਾਲੋਂ ਵਧੀਆ। ਜਨਾਬ ਕੀ ਕੋਈ ਨਹੀਂ ਕਰ ਰਿਹਾ, ਉਹ ਆਟੇ ਦੇ ਰਿਹਾ ਲੋਕਾਂ ਨੂੰ, ਦਾਲਾਂ ਦੇ ਰਿਹਾ।
ਕੱਲੀ ਕਣਕ ਦਾਣਿਆਂ ਨੂੰ ਕੀ ਕਰ ਗਿਆ? ਅਸੀਂ ਤਾਂ ਉੱਥੇ ਚੁੱਲ੍ਹਿਆਂ ਤੇ ਚੁੱਲ੍ਹੇ ਜਿਹੜੇ ਪਏ, ਉਹ ਕੀ ਕਰ ਗਏ? ਬਾਹਰ ਮੰਡੀ 'ਚ ਮੈਂ ਰੋਟੀ ਲਾਉਣ ਜਾਨੀ।
ਜੇ ਕਾਂਗਰਸ ਦੀ ਸਰਕਾਰ ਆ ਗਈ, ਸਾਨੂੰ ਕੁਝ ਨਹੀਂ ਮਿਲਣਾ ਬਾਈ।
ਪਹਿਲਾਂ ਅਸੀਂ ਆਪ ਦੇ ਹੱਕ 'ਚ ਸਭ ਕੁਝ ਸੀ, ਲੇਕਿਨ ਜਦੋਂ ਉਹਨਾਂ ਦੇ ਆਪਸ ਵਿੱਚ ਹੀ ਇੰਨੀ ਕਸ਼ਮਕਸ਼ ਹੋ ਗਈ ਜ਼ਬਰਦਸਤ, ਉਹਨਾਂ ਕਿੱਥੇ ਚੱਲਣਾ?
ਜਿੱਤੂਗੀ ਅਕਾਲੀ ਪਾਰਟੀ ਜਿੱਤੂਗੀ, ਹੋਰ ਕੌਣ ਜਿੱਤੂਗਾ?
ਪੰਜਾਬ 'ਚ ਬਾਦਲ ਦੀ ਸਰਕਾਰ ਆਣੀ ਚਾਹੀਦੀ ਫੇਰ।
ਪੰਜਾਬ 'ਚ ਜਿੱਤੇਗਾ ਆਮ ਪਾਰਟੀ।
ਕਾਂਗਰਸ ਦੀ।
ਕਾਂਗਰਸ ਦੀ, ਕਾਂਗਰਸ ਦੀ ਆਣੀ ਚਾਹੀਦੀ ਭਾਈ ਸਰਕਾਰ।
ਉਹ ਸਰਕਾਰ ਤੇ ਹੁਣ ਫੇਰ ਆਉਣੀ ਬਾਦਲ ਸਾਹਿਬ ਦੀ ਹੋਈ।
ਕਾਂਗਰਸ ਆਵੇ, ਕੈਪਟਨ ਸਾਹਿਬ ਆਉਣਾ ਚਾਹੀਦਾ ਆ।
ਮੇਰੇ ਹਿਸਾਬ ਨਾਲ ਬਾਦਲ ਆਊਗਾ ਜੀ।
aamadmiparty ਬਾਈ।
ਇਸ ਟਾਈਮ ਬਾਦਲ ਹੀ ਆਊਗਾ ਲੱਗਦਾ।
ਪੰਜਾਬ ਦੇ ਵਿੱਚ ਆਮ ਆਦਮੀ ਦਾ ਜ਼ੋਰ ਹੈ ਜੀ।
ਝਾੜੂ ਵਾਲੇ ਹਰ ਜਾਣੇ ਆ। ਉਹ ਵੋਟ ਜਿਹਨੂੰ ਮਰਜ਼ੀ ਪਾ ਦਿਓ, ਸਭ ਇੱਕੋ ਜਿਹੇ ਨੇ।
ਜਿਨ੍ਹਾਂ ਲੋਕਾਂ ਤੋਂ ਅਸੀਂ ਪੁੱਛਿਆ, ਉਹਨਾਂ ਨੇ ਤਾਂ ਇਹ ਕਹਿ ਦਿੱਤਾ। ਤੁਸੀਂ ਕੀ ਕਹਿੰਦੇ ਹੋ? ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੜੀ ਸਰਕਾਰ ਚਾਹੀਦੀ ਹੈ, ਕਿਸ ਸਰਕਾਰ ਤੋਂ ਤੁਸੀਂ ਪਰੇਸ਼ਾਨ ਹੋ। ਸਾਡੇ ਚੈਨਲ ਦਾ ਨਾਮ Savera Star Talks, ਮੇਰਾ ਨਾਮ pakpakdeepak. ਬਾਏ ਬਾਏ, ਮੈਂ ਵੇਟ ਕਰੂੰਗਾ ਤੁਹਾਡੇ ਕਮੈਂਟ ਦੀ।